ਰਾਜਾ ਫਤਿਹ ਚੰਦ ਮੈਣੀ ਪਟਨੇ ਦਾ ਵਾਸੀ ਸੀ ਤੇ ਉਸ ਦੀ ਰਾਣੀ ਦਾ ਨਾਮ ਸੀ ਰਾਣੀ ਵਸੁੰਧਰਾ। ਫਤਿਹ ਚੰਦ ਮੈਣੀ ਦੇ ਪਾਸ ਧਨ ਦੌਲਤ ਤੇ ਜ਼ਮੀਨ ਜਾਇਦਾਦ ਇਤਨਾ ਕੁ ਜ਼ਿਆਦਾ ਸੀ ਕਿ ਲੋਕ ਉਸ ਨੂੰ ਰਾਜਾ ਜੀ ਕਹਿ ਕੇ ਸਨਮਾਨ ਕਰਦੇ ਸਨ। ਫਤਿਹ ਚੰਦ ਦੇ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਝ ਸੀ, ਪਰ ਘਰ ਵਿੱਚ ਔਲਾਦ ਦਾ ਸੁੱਖ ਨਹੀਂ ਸੀ। ਦੋਨੋਂ ਪਤੀ ਪਤਨੀ ਨੇ ਔਲਾਦ ਦਾ ਸੁੱਖ ਪਾਉਣ ਵਾਸਤੇ ਬੜੇ ਯਤਨ ਕੀਤੇ, ਪਰ ਸਫਲ ਨਾ ਹੋਏ। ਫਤਿਹ ਚੰਦ ਦੀ ਪਤਨੀ ਰਾਣੀ ਵਸੁੰਦਰਾ ਬਸ ਇਸੇ ਚਿੰਤਾ ਵਿੱਚ ਖੋਈ ਰਹਿੰਦੀ ਸੀ ਕਿ ਮੇਰੇ ਘਰੇ ਕੋਈ ਔਲਾਦ ਨਹੀਂ ਹੈ। ਜਦੋਂ ਉਹ ਬਾਲਕ ਗੁਰੂ ਗੋਬਿੰਦ ਰਾਏ ਜੀ ਨੂੰ ਹੋਰ ਬੱਚਿਆਂ ਨਾਲ ਖੇਡਦਾ ਦੇਖਦੀ ਤਾਂ ਉਸ ਦਾ ਮਨ ਭਰ ਆਉਂਦਾ ਤੇ ਉਸ ਦੇ ਦਿਲ ਵਿੱਚ ਮਮਤਾ ਅੰਗੜਾਈਆਂ ਲੈਣ ਲੱਗਦੀ ਸੀ, ਪਰ ਉਹ ਹਿੰਮਤ ਨਹੀਂ ਜੁਟਾ ਪਾਉਂਦੀ ਸੀ ਕਿ ਉਹ ਬਾਲਕ ਗੁਰੂ ਗੋਬਿੰਦ ਰਾਏ ਜੀ ਨੂੰ ਆਪਣੇ ਵਿਹੜੇ ਵਿੱਚ ਬੁਲਾ ਸਕੇ। ਬਾਲਕ ਗੋਬਿੰਦ ਰਾਏ ਦੀ ਮੋਹਣੀ ਸੂਰਤ ਰਾਣੀ ਵਸੁੰਦਰਾ ਦੇ ਦਿਲ ਵਿੱਚ ਉਤਰਦੀ ਹੀ ਜਾਂਦੀ ਸੀ। ਆਪਣੇ ਆਪ ਨੂੰ ਰੋਕਦੇ ਰੋਕਦੇ ਵੀ ਉਹ ਗੁਰੂ ਜੀ ਵੱਲ ਖਿੱਚੀ ਚਲੀ ਜਾਂਦੀ ਸੀ। ਇੱਕ ਦਿਨ ਰਾਣੀ ਵਸੁੰਦਰਾ ਸੰਤਾਨ ਦਾ ਸੁੱਖ ਪਾਉਣ ਵਾਸਤੇ ਰਾਜਾ ਫਤਿਹ ਚੰਦ ਨੂੰ ਨਾਲ ਲੈ ਕੇ ਗੰਗਾ ਘਾਟ ਦੇ ਕਿਨਾਰੇ ਤੇ ਡੇਰਾ ਲਾਈ ਬੈਠੇ ਪੰਡਤ ਸ਼ਿਵਦੱਤ ਦੇ ਪਾਸ ਪਹੁੰਚ ਗਈ ਤੇ ਆਪਣੇ ਦਿਲ ਦੀ ਪੀੜਾ ਪੰਡਤ ਸ਼ਿਵਦੱਤ ਨੂੰ ਸੁਣਾਉਣ ਲੱਗੀ ਤੇ ਬੇਨਤੀ ਕਰਨ ਲੱਗੀ ਕਿ ਤੁਸੀਂ ਜੋਤਿਸ਼ ਵਿੱਦਿਆ ਦੇ ਮਹਾਨ ਜਾਣਕਾਰ ਹੋ, ਕਿਰਪਾ ਕਰਕੇ ਮੈਨੂੰ ਵੀ ਦੱਸੋ ਕਿ ਮੇਰੀ ਕੁੱਖ ਕਦੋਂ ਹਰੀ ਹੋਵੇਗੀ। ਤਾਂ ਪੰਡਤ ਸ਼ਿਵਦੱਤ ਨੇ ਰਾਣੀ ਵਸੁੰਦਰਾ ਦੀ ਗੱਲ ਨੂੰ ਬੜੀ ਗੰਭੀਰਤਾ ਨਾਲ ਸੁਣਿਆ ਤੇ ਬੜੇ ਹੀ ਧਿਆਨਪੂਰਵਕ ਨਾਲ ਉਹਨਾਂ ਦਾ ਹੱਥ ਵੇਖਿਆ ਤੇ ਕਿਹਾ ਕਿ ਤੇਰੀ ਕਿਸਮਤ ਵਿੱਚ ਔਲਾਦ ਦਾ ਸੁੱਖ ਹੀ ਨਹੀਂ ਹੈ। ਤਾਂ ਪੰਡਤ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਵਸੁੰਦਰਾ ਰੋਣ ਲੱਗ ਪਈ ਤੇ ਪੰਡਤ ਜੀ ਅੱਗੇ ਪ੍ਰਾਰਥਨਾ ਕਰਨ ਲੱਗੀ ਕਿ ਪੰਡਤ ਜੀ, ਮੇਰੇ ਕੋਲ ਪ੍ਰਭੂ ਦਾ ਦਿੱਤਾ ਸਭ ਕੁਝ ਹੈ, ਧਨ ਦੌਲਤ ਜ਼ਮੀਨ ਜਾਇਦਾਦ ਦੀ ਕੋਈ ਕਮੀ ਨਹੀਂ ਹੈ, ਪਰ ਔਲਾਦ ਦਾ ਸੁੱਖ ਨਹੀਂ ਆ। ਕਿਰਪਾ ਕਰਕੇ ਮੇਰੇ ਉੱਤੇ ਮਿਹਰ ਕਰੋ ਤੇ ਮੈਨੂੰ ਔਲਾਦ ਦੀ ਪ੍ਰਾਪਤੀ ਲਈ ਕੋਈ ਉਪਾਅ ਦੱਸੋ। ਤਾਂ ਰਾਣੀ ਨੂੰ ਰੋਂਦਿਆਂ ਕੁਰਲਾਉਂਦਿਆਂ ਵੇਖ ਕੇ ਪੰਡਤ ਸ਼ਿਵਦੱਤ ਦੇ ਦਿਲ ਵਿੱਚ ਤਰਸ ਆਇਆ ਤੇ ਉਸਨੇ ਰਾਣੀ ਨੂੰ ਕਿਹਾ ਕਿ ਇੱਕ ਉਪਾਅ ਹੈ, ਜੇਕਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੌਵੇਂ ਉੱਤਰਾਧਿਕਾਰੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪੁੱਤਰ ਗੋਬਿੰਦ ਰਾਏ ਜੀ, ਜਿਹੜੇ ਕਿ ਹਾਲੇ ਛੋਟੀ ਉਮਰ ਦੇ ਹਨ, ਜੇਕਰ ਉਹ ਤੁਹਾਡੀ ਅਰਦਾਸ ਨੂੰ ਸੁਣ ਲੈਣ ਤਾਂ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਦਾ ਵਰਦਾਨ ਮਿਲ ਸਕਦਾ ਹੈ, ਕਿਉਂਕਿ ਉਹ ਬਾਲਕ ਰੂਪ ਵਿੱਚ ਪੂਰਨ ਪੁਰਖ ਹਨ। ਤਾਂ ਪੰਡਤ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜਾ ਫਤਿਹ ਚੰਦ ਨੇ ਪ੍ਰਸ਼ਨ ਕੀਤਾ ਕਿ ਤੁਹਾਨੂੰ ਇਹ ਕਿਸ ਤਰ੍ਹਾਂ ਅਨੁਭਵ ਹੋਇਆ ਹੈ ਕਿ ਉਹ ਬਾਲਕ ਪੂਰਨ ਪੁਰਖ ਹਨ?
ਤਾਂ ਪੰਡਤ ਸ਼ਿਵਦੱਤ ਨੇ ਉੱਤਰ ਦਿੱਤਾ ਕਿ ਮੈਂ ਜਾਣਦਾ ਹਾਂ ਕਿ ਉਹ ਬਾਲਕ ਪਰਮਾਤਮਾ ਦਾ ਰੂਪ ਹੈ, ਕਿਉਂਕਿ ਮੈਂ ਜਦੋਂ ਜਦੋਂ ਵੀ ਰਾਮਚੰਦਰ ਦੀ ਅਰਾਧਨਾ ਵਿੱਚ ਬੈਠਦਾ ਹਾਂ ਤਾਂ ਉਹ ਬਾਲਕ ਮੇਰੇ ਧਿਆਨ ਵਿੱਚ ਬਾਰ-ਬਾਰ ਆਉਂਦਾ ਹੈ ਤੇ ਮੇਰੇ ਲਈ ਉਹ ਬਾਲਕ ਕੋਈ ਸਧਾਰਨ ਬਾਲਕ ਨਹੀਂ ਹੈ, ਬਲਕਿ ਸਾਕਸ਼ਾਤ ਰਾਮ ਦਾ ਹੀ ਰੂਪ ਹਨ। ਪੰਡਤ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਨੇ ਪੰਡਤ ਦੀ ਗੱਲ ਦਾ ਸਮਰਥਨ ਕੀਤਾ ਤੇ ਕਹਿਣ ਲੱਗੀ ਕਿ ਮੈਂ ਵੀ ਉਸ ਬਾਲਕ ਦਾ ਚਿਹਰੇ ਦਾ ਨੂਰ ਕਈ ਵਾਰ ਵੇਖਿਆ ਹੈ ਤੇ ਮੈਨੂੰ ਵੀ ਕਈ ਵਾਰ ਉਹ ਬਾਲਕ ਦੇ ਚਿਹਰੇ ਦਾ ਨੂਰ ਵੇਖ ਕੇ ਪ੍ਰਤੀਤ ਹੋਇਆ ਹੈ ਕਿ ਇਹ ਬਾਲਕ ਕੋਈ ਆਮ ਬਾਲਕ ਨਹੀਂ ਹੈ, ਬਲਕਿ ਕੋਈ ਸੁੰਦਰ ਦਿਵਿਆ ਜੋਤੀ ਹੈ। ਪੰਡਤ ਸ਼ਿਵਦੱਤ ਨੇ ਕਿਹਾ ਕਿ ਉਹ ਬਾਲਾ ਪ੍ਰੀਤਮ ਹਨ ਤੇ ਤੁਸੀਂ ਹੁਣ ਘਰ ਜਾਓ ਤੇ ਉਹਨਾਂ ਦੀ ਯਾਦ ਵਿੱਚ ਬੈਠੋ, ਉਹ ਤੁਹਾਨੂੰ ਆਪ ਹੀ ਦਰਸ਼ਨ ਦੇਣਗੇ। ਇਸ ਤਰ੍ਹਾਂ ਰਾਜਾ ਫਤਿਹ ਚੰਦ ਤੇ ਰਾਣੀ ਵਸੁੰਧਰਾ ਇੱਕ ਨਵੀਂ ਉਮੀਦ ਲੈ ਕੇ ਘਰ ਪਰਤ ਆਏ ਤੇ ਘਰ ਆਣ ਕੇ ਪੰਡਤ ਸ਼ਿਵਦੱਤ ਦੇ ਕਹੇ ਅਨੁਸਾਰ ਬਾਲਕ ਗੋਬਿੰਦ ਰਾਏ ਦੀ ਅਰਾਧਨਾ ਕਰਨ ਲੱਗੇ। ਕੁਝ ਦਿਨ ਬੀਤਣ ਤੋਂ ਬਾਅਦ ਇੱਕ ਦਿਨ ਰਾਣੀ ਵਸੁੰਧਰਾ ਬਾਲਕ ਗੋਬਿੰਦ ਰਾਏ ਜੀ ਦੀ ਯਾਦ ਵਿੱਚ ਬੈਠੀ ਹੋਈ ਸੀ ਤਾਂ ਬਾਲਕ ਕਲਗੀਆਂ ਵਾਲੇ ਜੀ ਹੌਲੀ-ਹੌਲੀ ਚੱਲਦੇ ਰਾਣੀ ਦੀ ਗੋਦ ਵਿੱਚ ਆਣ ਬੈਠੇ ਤੇ ਬਚਨ ਹੋਇਆ, "ਮਾਂ।" ਤਾਂ ਰਾਣੀ ਇਸ ਮਾਂ ਸ਼ਬਦ ਨੂੰ ਸੁਣਨ ਵਾਸਤੇ ਪਹਿਲਾਂ ਤੋਂ ਹੀ ਤਰਸ ਰਹੀ ਸੀ ਤੇ ਜਿਵੇਂ ਹੀ ਉਸਨੇ ਇਹ ਮਾਂ ਸ਼ਬਦ ਪਹਿਲੀ ਵਾਰ ਸੁਣਿਆ ਤਾਂ ਉਸ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਰਾਣੀ ਵਸੁੰਧਰਾ ਨੇ ਅੱਖਾਂ ਖੋਲ੍ਹੀਆਂ ਤੇ ਕੀ ਦੇਖਦੀ ਹੈ ਕਿ ਜਿਸ ਬਾਲਕ ਗੋਬਿੰਦ ਰਾਏ ਨੂੰ ਉਹ ਯਾਦ ਕਰਦੀ ਸੀ, ਉਹ ਬਾਲਕ ਉਸ ਦੀ ਗੋਦੀ ਵਿੱਚ ਆਣ ਬੈਠਾ ਹੋਇਆ ਹੈ ਤੇ ਉਹੀ ਬਾਲਕ ਉਸ ਨੂੰ ਮਾਂ ਮਾਂ ਕਹਿ ਕੇ ਪੁਕਾਰ ਰਿਹਾ ਹੈ। ਕੁਝ ਪਲ ਤੇ ਰਾਣੀ ਨੂੰ ਸਮਝ ਹੀ ਨਹੀਂ ਆਇਆ ਕਿ ਮੈਂ ਕੀ ਕਰਾਂ ਤੇ ਫਿਰ ਉਸਨੇ ਆਪਣੀ ਦਾਸੀ ਨੂੰ ਆਵਾਜ਼ ਮਾਰੀ ਤੇ ਆਖਿਆ ਕਿ ਛੇਤੀ ਨਾਲ ਖਾਣਾ ਤਿਆਰ ਕਰੋ। ਤਾਂ ਮਿੱਠੀ ਆਵਾਜ਼ ਵਿੱਚ ਸਤਿਗੁਰ ਜੀ ਫਿਰ ਤੋਂ ਬੋਲੇ ਕਿ ਮਾਂ, ਕੁਝ ਹੋਰ ਨਹੀਂ ਖਾਣਾ, ਜੋ ਅੰਦਰ ਛੋਲੇ ਪੂਰੀਆਂ ਤਿਆਰ ਨੇ, ਮੈਂ ਉਹੀ ਖਾਣੇ ਹਨ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਬੜੀ ਹੈਰਾਨ ਹੋਈ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਅੰਦਰ ਛੋਲੇ ਪੂੜੀਆਂ ਪਏ ਹਨ। ਰਾਣੀ ਅੱਜ ਇੰਨੀ ਖੁਸ਼ ਸੀ ਕਿ ਉਸ ਕੋਲੋਂ ਆਪਣਾ ਚਾਅ ਸੰਭਾਲਿਆ ਨਹੀਂ ਜਾ ਰਿਹਾ ਸੀ। ਰਾਣੀ ਅੰਦਰ ਮਮਤਾ ਜਾਗ ਪਈ ਤੇ ਉਹ ਸਭ ਕੁਝ ਭੁਲਾ ਕੇ ਉਸੇ ਵੇਲੇ ਅੰਦਰ ਗਈ ਤੇ ਅੰਦਰੋਂ ਛੋਲੇ ਪੂੜੀਆਂ ਲੈ ਕੇ ਆਈ। ਬਾਲਕ ਗੋਬਿੰਦ ਰਾਏ ਜੀ ਨੇ ਆਪਣੇ ਨਾਲ ਵਾਲਿਆਂ ਸਾਰੇ ਬਾਲ ਸੈਨਾ ਨੂੰ ਆਵਾਜ਼ ਮਾਰੀ ਤੇ ਉਹਨਾਂ ਨਾਲ ਛੋਲੇ ਪੂਰੀਆਂ ਛਕੇ ਤੇ ਉਸ ਉਪਰੰਤ ਸਾਰਾ ਦਿਨ ਉੱਥੇ ਹੀ ਖੇਡਦੇ ਰਹੇ ਤੇ ਜਾਣ ਲੱਗਿਆ ਕਹਿ ਕੇ ਗਏ ਕਿ ਅਸੀਂ ਕੱਲ੍ਹ ਫਿਰ ਆਵਾਂਗੇ ਤੇ ਛੋਲੇ ਪੂਰੀਆਂ ਤਿਆਰ ਰੱਖਣਾ। ਤੇ ਇਸ ਤਰ੍ਹਾਂ ਗੁਰੂ ਜੀ ਰੋਜ਼ਾਨਾ ਆਉਣ ਲੱਗੇ। ਇੱਕ ਦਿਨ ਗੁਰੂ ਸਾਹਿਬ ਜੀ ਨੇ ਰਾਣੀ ਵਸੁੰਧਰਾ ਨੂੰ ਆਪ ਹੀ ਕਿਹਾ ਕਿ ਮਾਂ ਜੀ, ਤੁਹਾਡੀ ਇੱਛਾ ਸੀ ਕਿ ਤੁਹਾਡੇ ਘਰੇ ਮੇਰੇ ਵਰਗਾ ਪੁੱਤਰ ਪੈਦਾ ਹੋਵੇ। ਮੇਰੇ ਵਰਗਾ ਮੈਂ ਹੀ ਹਾਂ ਤੇ ਤੁਸੀਂ ਮੈਨੂੰ ਹੀ ਆਪਣਾ ਪੁੱਤਰ ਸਮਝੋ। ਤਾਂ ਰਾਣੀ ਨੇ ਕਿਹਾ ਕਿ ਤੁਸੀਂ ਤਾਂ ਮਾਤਾ ਗੁਜਰੀ ਜੀ ਦੇ ਲਾਲ ਹੋ, ਫਿਰ ਇੱਕ ਪੁੱਤਰ ਦੇ ਦੋ ਮਾਵਾਂ ਕਿਵੇਂ ਹੋਣਗੀਆਂ? ਤਾਂ ਕਲਗੀਆਂ ਵਾਲੇ ਪਾਤਸ਼ਾਹ ਨੇ ਜਵਾਬ ਦਿੱਤਾ ਤੇ ਕਿਹਾ ਕਿ ਜਿਵੇਂ ਦੋ ਅੱਖਾਂ ਦੀ ਇੱਕ ਜੋਤ ਹੁੰਦੀ ਹੈ, ਉਸੇ ਤਰ੍ਹਾਂ ਅੱਜ ਤੋਂ ਬਾਅਦ ਮੈਂ ਵੀ ਦੋਨਾਂ ਮਾਵਾਂ ਦਾ ਇੱਕ ਪੁੱਤਰ ਹਾਂ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਦਾ ਦਿਲ ਮਮਤਾ ਨਾਲ ਭਰ ਆਇਆ ਤੇ ਫਿਰ ਉਸਨੇ ਕਦੀ ਵੀ ਪੁੱਤਰ ਦੀ ਇੱਛਾ ਨਹੀਂ ਕੀਤੀ। ਗੁਰੂ ਜੀ ਰੋਜ਼ ਮਹਿਲਾਂ ਵਿੱਚ ਖੇਡਣ ਆਉਂਦੇ ਤੇ ਰਾਣੀ ਉਹਨਾਂ ਨੂੰ ਬੜੇ ਹੀ ਪ੍ਰੇਮ ਨਾਲ ਛੋਲੇ ਦੀਆਂ ਘੁੰਗਣੀਆਂ ਤੇ ਪੂੜੀਆਂ ਛਕਾਉਂਦੇ ਤੇ ਗੁਰੂ ਜੀ ਸਾਰਾ ਦਿਨ ਖੇਡਣ ਤੋਂ ਬਾਅਦ ਹਨੇਰੇ ਹੋਏ ਵਾਪਸ ਜਾਂਦੇ। ਗੁਰੂ ਜੀ ਦੇ ਕਿਰਪਾ ਦੇ ਨਾਲ ਬਹੁਤ ਜਲਦ ਰਾਣੀ ਵਸੁੰਦਰਾ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਰਾਜਾ ਫਤਿਹ ਚੰਦ ਮੈਣੀ ਦੀ ਹਵੇਲੀ ਦੇ ਸਾਰੇ ਲੋਕ ਗੁਰੂ ਜੀ ਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਗਏ ਤੇ ਰਾਜੇ ਨੇ ਆਪਣੀ ਉਸ ਹਵੇਲੀ ਨੂੰ ਸਤਸੰਗ ਬਣਾ ਦਿੱਤਾ। ਸੋ ਗੁਰੂ ਪਿਆਰਿਓ, ਘੁੰਗਣੀਆਂ ਛਕਾਉਣ ਦੀ ਇਹ ਰੀਤ ਅੱਜ ਤੱਕ ਵੀ ਉਸੇ ਤਰ੍ਹਾਂ ਚੱਲੀ ਆ ਰਹੀ ਹੈ। ਅੱਜ ਵੀ ਪਟਨਾ ਸਾਹਿਬ ਵਿਖੇ ਬਾਲ ਲੀਲਾ ਮੈਣੀ ਸੰਗਤ ਗੁਰਦੁਆਰੇ ਵਿੱਚ, ਜੋ ਕਿ ਪਹਿਲਾਂ ਰਾਜੇ ਦੀ ਹਵੇਲੀ ਸੀ, ਉਸ ਘੁੰਗਣੀਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਜੇਕਰ ਤੁਹਾਨੂੰ ਇਹ sakhi ਵਧੀਆ ਲੱਗੀ ਹੋਵੇ ਤੇ sakhi ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।